ਨਹੀਂ ਨਹੀਂ, ਉਹ ਗੁੱਸਾ ਮੇਰਾ ਕੋਈ ਕੱਪੜਾ ਚੱਕਿਆ ਹੋਵੇ ਡਿੱਗਣਾ। ਪਰਤ ਬਦਲਣੀ ਆਉਂਦੀ ਪਾਣੀ ਦਾ, ਮੈਂ ਕਿਹਾ ਪਰਤ ਬਦਲਣੀ ਹੋ ਜਾਂਦਾ। ਇਹ ਬਹੁਤ ਬਹੁਤ ਸੋਹਣਾ ਲੱਗਦਾ। ਉਹ ਉਹੀ ਕੰਮ ਹੁੰਦਾ ਨਾ, ਜੇ ਊਂਟ ਤੇ ਬੈਠੇ ਕੁੱਤਾ ਵੱਢ ਗਿਆ। ਨਹੀਂ ਭਰਾਵਾ, ਇਹ ਸੱਚ ਆ, ਬੋਲੀ ਵੀ ਆ। ਇਧਰ ਆ ਕੰਬੂ, ਵੀਡੀਓ ਬਣਾਈ ਜਾਂਦੇ।
ਉਹ ਖੁੱਡੇ ਦੇ ਛੱਡ ਜਮਾ।
ਲੈ ਫੜੋ ਜੀ।
ਮੈਂ ਨੀਲੇ ਰਹਿ ਜਾਣਾ ਫੇ ਨਹੀਂ ਤਾਂ।
ਕੋਈ ਚੱਕਰ ਨਹੀਂ, ਮੋਹਰੇ ਲੱਗਣੀ ਚਾਹੀਦੀ ਆ।
ਕਰਮ ਇੰਨਾ ਹੀ ਰਹਿ ਜਾਣਾ ਉਹਨੇ, ਇੰਨਾ ਹੀ।
ਲੋ ਜੀ ਬਾਬਿਓ, ਕਿਹੜੇ ਪਿੰਡ ਪਹੁੰਚ ਗਏ ਆਪਾਂ? ਬੜਲੇ, ਪਿੰਡ ਬੜਲੇ। ਅੱਜ ਕਹਿੰਦੇ ਕਬੂਤਰ ਸ਼ੋਅ, ਐਦਾਂ ਕਿਆ ਕਰਨਾ ਹੁਣ? ਕਬੂਤਰ ਸ਼ੋਅ ਕਿਆ ਕਰਨਾ ਕਹਿੰਦੇ ਹੁਣ। ਮਹਾਰਾਜ ਸੀ ਸੀਜ਼ਨ ਨਹੀਂ ਲਾਉਣਾ, ਅਗਲੇ ਦਿਨ ਬੰਦ ਹੋ ਜਾਂਦਾ ਕੰਮ ਹੈ। ਬਸ ਸਤਿ ਸ਼੍ਰੀ ਅਕਾਲ ਮਹਾਰਾਜ, ਕਿੱਦਾਂ? ਵਧੀਆ।
ਅਜਨੀ ਭਾਈ ਜੀ ਪਿੰਜਰੇ 'ਚ ਰੱਖਣਾ ਅੱਜ।
ਦੇਖ ਲੈ ਟੀਚਰਾਂ ਕਰਦੇ ਓਏ ਹੈ।
ਆਹੋ। ਜਵਾਕ ਆ ਕੰਨ ਤੇ ਟੀਚਰਾਂ ਟਾਈਮ ਹੁੰਦਾ।
ਵਧੀਆ ਵਧੀਆ ਵੀਰੇ। ਯਾਰ ਕਿੱਦਾਂ ਵਧੀਆ,
ਭੈਣ ਦੇ
ਕਿੱਦਾਂ ਮੈਂ ਲੇਟ ਹੋ ਗਿਆ?
ਉੱਤੇ ਟਾਈਮ ਲਿਆ ਕਰ।
ਕੀ ਹੋ ਗਿਆ
ਉੱਦੇ ਭਾਜੀ ਲੇਟ ਹੀ ਹੋ ਗਏ ਯਾਰ, ਬੰਦਾ ਸੁੱਤਾ ਪਿਆ, ਲੇਟ ਉੱਠਿਆ।
ਹੈਂ? ਮੈਂ ਭਰਾਵਾ ਆਪ ਜਾਗਦਾ ਸੀ ਪਹਿਲਾਂ, ਤੇ ਮੁੰਡੇ ਨੂੰ ਫੋਨ ਕੀਤਾ, ਮੈਂ ਕਿਹਾ ਜਾਣਾ ਨਹੀਂ?
ਹਾਂ ਹਾਂ।
ਕਹਿੰਦਾ ਪੰਜ ਕੁ ਵਜੇ ਚੱਲਦੇ, ਲੱਗ ਗਈ ਆ। ਰਾਤ ਹੋਣੀ ਪੰਜ ਵਜੇ ਸੋ ਗਏ।
ਅੱਛਾ ਅੱਛਾ।
ਇਹ ਫੋਨ ਕਰੀ ਜਾਵੇ ਓਏ, ਪੰਜ ਦਸ ਤੇ ਉੱਠਿਆ, ਪੰਜ ਵਜੇ ਅੱਖ ਲੱਗ ਗਈ, ਦਸ ਦਸ ਕੁ ਮਿੰਟ ਹੀ ਸੁੱਤਾ ਉਹਦਾ, ਉੱਠ ਖੜਿਆ।
ਹਾਂ ਹਾਂ। ਠੀਕ ਆ, ਠੀਕ ਆ।
ਸਭ ਤੋਂ ਪਹਿਲਾਂ ਕਹਿੰਦੇ ਪੰਦਰਾਂ ਵੀਹ ਮਿੰਟ ਪਹਿਲਾਂ ਦਾ ਉੱਠਦਾ ਹੀ।
ਹਾਂ, ਪਰ ਸਾਲੀ ਗਰਮੀ ਆ।
ਕਈ ਵਾਰੀ ਰਗੜ ਵੀ ਜਾਂਦੇ ਹੁੰਦੇ ਇਦਾਂ ਦੇ।
ਛੱਡ ਓਏ।
ਉਹਨੇ ਉਹਨੇ ਕੱਢ ਕੇ ਜਿੱਦਾਂ ਪਾਇਆ ਨਾ ਦੁਬਾਰਾ, ਸ਼ਾਇਦ ਭੋਰਾ ਪਾਣੀ ਦਿੱਤਾ ਹੀ ਹੋਵੇ। ਓਏ ਨਾ ਨਾ ਨਾ,
ਅੱਗੇ ਵੀ ਛੱਤੀ ਜਾਂਦੇ ਹੁੰਦੇ ਜੀ।
ਨਹੀਂ ਆਉਂਦੇ ਨੇ ਰਾਤ ਨੂੰ ਤੈਂ ਨਹੀਂ ਰੈਸਟ ਦਿੱਤੀ ਤੁਸੀਂ।
ਹਾਂ, ਨਾ ਅਸੀਂ ਪਹਿਲਾਂ ਥੱਲੇ ਰੈਸਟ ਕੀਤੀ।
ਆ ਆ ਗਈ, ਆ ਗਈ, ਆ ਗਈ। ਮਿਲਾ ਬਾਲਾ ਛੱਤ ਆ, ਹਿੱਲਦੀ ਦੇਖ ਕਿੱਦਾਂ ਹੈ ਓਏ।
ਆਹੋ।
ਲੋ ਵੀ ਨੌ ਵੱਜ ਗਏ ਆ ਤੇ Kabootar ਭੱਜ ਗਏ ਇੱਥੋਂ ਸਾਰੇ ਹੀ ਤਕਰੀਬਨ ਹੀ। ਮਾ ਬਾਰਾਂ ਤੇਰਾਂ Kabootar ਫਿਰਦੇ। ਕਿੱਦਾਂ ਫਿਰ, ਕਿਹੜਾ ਪਿੰਡ ਆ?
ਬੜਲਾ ਬੜਲਾ ਹੀ।
ਆਹੀ ਆ?
ਹਾਂਜੀ ਹਾਂਜੀ।
ਸੰਗ ਦਾ ਬੋਲਦਾ ਕਿਉਂ ਨਹੀਂ ਦੱਸ? ਅੱਛਾ, ਆਹੀ ਪਿੰਡ ਆ ਤੁਹਾਡਾ?
ਹਾਂਜੀ ਹਾਂਜੀ, ਬੜ ਲਈ।
ਠੀਕ ਹੈ, ਠੀਕ ਹੈ। ਰੱਖੇ ਆ
ਹਾਂਜੀ ਹਾਂਜੀ।
ਤਾਂ ਇੱਧਰ ਤਾਂ ਆ ਜਾ ਹੁਣ, ਮੇਰੇ ਵਾਂਗੂ ਇੱਕ ਹੈ ਉਹ ਇੱਧਰ ਨਾ ਮੈਂ ਆਵਾਂ ਕੈਮਰੇ 'ਚ। ਓਏ ਸ਼ਸ਼ੀ ਓਏ, ਇਹ ਰਾਹ ਵਾਲਾ ਮੈਂ ਰੇੜੀ ਬਣਾ ਕੇ ਨਾ ਐਦਾਂ ਰੱਖੀ ਹੋਵੇ ਨਾਲ ਹੀ, ਸਾਲੇ ਸਾਂਭਣ ਵਾਲੇ ਨਾਲ ਹੀ ਹੋਣ, ਕੋਈ ਪਿੱਛੇ ਦੀ ਟੈਨਸ਼ਨ ਹੀ
ਆ ਮੋਟਰਸਾਈਕਲ ਵਾਲੀ ਰੇੜੀ ਬਣਾ ਕੇ ਉਹਦੇ ਉੱਤੇ ਚਾੜੀ ਉੱਤੇ।
ਆ। ਉਹਦੇ ਉੱਤੇ ਚਾੜੇ, ਹੁਣ ਜਿੱਥੇ ਜਾਣਾ ਨਾਲ ਹੀ ਲੈ ਜਾਵੇ। ਚੱਲ
ਆ ਜਾ ਹੈਪੀ ਕੋ ਬਹਿੰਦੇ।
ਅੰਦਰ ਅੰਦਰ। ਹੈਪੀ ਦੀਆਂ ਸੁਣਨੀਆਂ, ਹੈਪੀ ਦੀਆਂ।
ਹਾਂ ਹਾਂ ਹਾਂ, ਮੈਂ ਉਹੀ ਭਾਜੀ ਮੰਜਾ ਨਾ ਟੁੱਟ ਜੇ।
ਕਿੱਦਾਂ ਹੈਪੀ, ਕੀ ਬਣਾਈ ਜਾਂਦੇ ਆ?
ਨਹੀਂ ਟੁੱਟਦਾ।
ਮੰਜਾ ਬੜਾ ਇੱਕ ਸਾਈਡ ਤੋਂ ਨੀਵਾਂ ਜਿਹਾ ਕਰ ਲਿਆ ਉਹ, ਮਤਲਬ ਭਾਰੇ ਪਾਸੇ ਉੱਚਾ ਆ, ਪਤਲੇ ਬੰਨੇ ਨੀਵਾਂ ਹੋ ਗਿਆ ਹੈ।
ਗਿਆਨੀ ਭਾਜੀ ਉਹਨੇ ਪੈ ਗਿਆ। ਕਿਹੜਾ ਕਹਿੰਦਾ ਠੰਡਾ ਮੰਗਾਓ, ਉਹਨੇ ਤੋੜਤਾ ਉਹੀ ਆ ਨਾ।
ਕੀ ਹਾਲ ਚਾਲ ਆ? ਹੋਰ ਹੈਪੀ ਕਿੱਦਾਂ, ਕੀ ਬਣੀ ਜਾਂਦਾ ਫਿਰਦੇ?
ਬਸ ਕੁਛ ਨਹੀਂ ਭਾਜੀ, ਗਰਮੀ ਜ਼ਿਆਦਾ ਆ ਅੱਜ।
ਆ ਬਾਹਰ ਜਾਣ ਨੂੰ ਜੀ ਨਹੀਂ ਕਰਦਾ ਪਿਆ।
ਹਾਂ, ਉੱਪਰ ਬਾਹਲੇ ਹਿੱਲ ਗਏ ਇੱਥੋਂ।
ਬਹੁਤ ਗਏ ਹੁਣ ਮੇਰੇ ਹਿਸਾਬ ਨਾਲ ਦਸ Kabootar ਸਹੀ ਆ, ਸਿਰਫ ਲਾਉਂਦੇ ਨਹੀਂ ਪਏ, ਲਾ ਦੇਣ ਤਾਂ ਵਧੀਆ, ਦਸ ਹੀ ਉੱਡਦੇ ਉਹੀ ਬਸ, ਅੱਠ ਆ, ਦੋ ਆਣ ਜਾਣ ਕਰਦੇ ਆ, ਅੱਠ ਸਹੀ ਕਰਦੇ।
ਇੱਥੇ ਟਾਈਮ ਲਾ ਵੀ ਦਿੱਤਾ ਨੀ। ਗਿਆਰਾਂ ਵਜੇ ਲੱਗਣ ਦਾ ਟਾਈਮ। ਨਹੀਂ, Kabootar ਇਹ ਜਿਹੜੇ ਕਾਫੀ ਮੁੜਦੇ ਇੱਥੋਂ।
ਨਹੀਂ ਉੱਦਾਂ ਅਸੀਂ ਜਾ ਕੇ ਉਹੀ ਆ ਬਸ, ਉਹੀ ਆਉਂਦੇ ਆ, ਉਹੀ ਅੱਠੇ ਆ ਜਾਂਦੇ ਆ, ਉਹੀ ਅੱਠੇ ਚੱਲ ਜਾਂਦੇ, ਉਹੀ ਆ ਜਾਂਦੇ।
ਹਾਂ ਹਾਂ, ਇੱਥੇ ਪੱਚੀ ਤੀਹ ਉੜਦੇ Kabootar ਮੈਂ ਦੇਖੇ।
ਹੂੰ ਉਹ ਹੁਣ ਨਹੀਂ ਆਉਣੇ, ਹੁਣ ਪਤਾ ਖੜ ਜਾਣੇ ਹੁਣ Kabootar.
ਪਿੰਡ ਵੱਡਾ ਨਾ।
ਉਹ ਪਿੰਡ ਅਸੀਂ ਯਾਰ ਆ ਕਿਹੜਾ ਪਿੰਡ ਤੇ ਅੱਗੇ ਜਾ ਕੇ ਜਾਂ ਸ਼ਹਿਰ ਜਾ ਹੁੰਦਾ ਅੱਡਾ ਜਾ
ਹਾਲਟਾ ਹੀ ਆ।
ਨਹੀਂ, ਹਾਲਟ ਦੇ ਨਾਲ ਨਹੀਂ ਅੱਗੇ ਸ਼ਹਿ ਅੱਡਾ ਜਾ।
ਰਾਏਪੁਰ ਭਾਈਆਂ ਦਾ ਨੀ।
ਹਾਂ, ਹਾਲਟਾ ਬਾਲਟਾ ਇੱਦਾਂ ਹੀ ਤਾਂ ਕੋਈ।
ਇਹ ਹਾਲਟਾ ਬੜਲਾ ਕਹਿੰਦੇ ਇਹਨਾਂ ਨੂੰ।
ਅੱਛਾ, ਹਾਲਟਾ ਬੱਟ ਤੇ ਉੱਥੇ ਫਿਰਦੇ ਆ ਚਾਰ ਪੰਜ, ਉਹ ਤਾਂ ਲਾਉਣ ਡਏ ਆ, ਉਹ ਤਾਂ ਬਹਿਣ ਦੀਆਂ ਤਿਆਰੀਆਂ 'ਚ ਆ।
ਇਹ ਬੜਲਾ ਆ।
ਇੱਕ ਮੇਰੇ ਖਿਆਲ ਨਾਲ ਲਾਲ ਜੀਆਂ ਬਗਲਾਂ ਜੀਆਂ ਖਰੇ, ਗੁਲਾਬੀ ਜੀਆਂ, ਇੱਕ ਖਰੇ ਕਾਂਦ ਜੀ ਵਾਲਾ ਸੀ ਯਾਰ।
ਹੂੰ ਹੂੰ।
ਕਿੱਦਾਂ ਫਿਰ ਤੇਰਾ? ਤੂੰ ਦੱਸ ਯਾਰ, ਤੂੰ ਦੱਸ, ਬਿਨਾ ਮੋਹਰ ਬਿਨਾ ਪਾਣੀ ਵਾਲਾ। ਅੱਛਾ, ਉਧਰ ਚਲ ਗਿਆ।
ਅੱਛਾ, ਇੱਧਰ ਨਿਕਲ ਗਿਆ ਪਿੰਜਰੇ ਚੋਂ।
ਨਿਕਲ ਗਿਆ ਪਿੰਜਰੇ ਚੋਂ।
ਬਿਨਾ ਮਤਲਬ ਉਹਨੇ ਸ਼ਾਇਦ ਦਿੱਤਾ ਹੋਣਾ, ਉਹ ਦੇਖ ਦੂ ਕੇ ਚੈੱਕ ਕਰਕੇ ਡੱਕਿਆ।
ਮੈਨੂੰ ਲੱਗਦਾ ਭਾਜੀ।
ਨਿਕਲ ਹੀ ਗਿਆ, ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਲੱਭੜ ਭਾਈ ਤੇ ਨਿਕਲ ਕੇ ਅੰਦਰੋਂ ਕੋਈ।
ਇੱਥੋਂ ਨਿਕਲ ਗਿਆ, ਏਦਾਂ ਬਾਹਰ ਨਿਕਲ ਗਿਆ।
ਉਹ ਉੱਦਾਂ ਹੀ ਰੱਖਿਆ ਸੀ, ਉਹ ਵਿੱਚੋਂ ਨਿਕਲ ਗਿਆ ਆਪੇ ਹੀ, ਦਰਵਾਜ਼ਾ ਤੋਂ।
ਆ ਮੈਂ ਲੰਬੜ ਭਾਈ ਦਾ ਸੋਚਿਆ, ਮੈਂ ਕਹਿੰਦਾ ਇੱਧਰ ਅੰਦਰੋਂ ਅੰਦਰੋਂ ਆਇਆ ਬਾਹਰ।
ਆਹੋ।
ਸਹੀ ਹੈ ਮੇਰਾ ਭਰਾ, ਕਰਦੇ ਕਰਦੇ ਫਟਫਟ ਲੰਗਰ
ਐ ਪੱਕੇ ਪੈਂਚਰ ਲਾਏ ਅਗਲੇ ਨੇ।
ਚੱਲ ਕੋਈ ਨਹੀਂ ਮੇਰਾ ਭਰਾ, ਤੂੰ ਬਹਿ ਜਾ ਕਰ ਚੱਲ ਅੱਧੇ ਘੰਟੇ ਤੇ ਆ।
ਇੱਧਰ ਆ, ਬਣ ਗਈ ਆ, ਪਹਿਲਾਂ ਦੀ ਬਣ ਗਈ ਆ। ਆ ਮੁੰਡੇ ਨੇ ਵਿੱਚ ਕਰ ਲਿਆ।
ਆਇਆ ਮਾੜਾ ਦੱਸ ਆਇਆ ਮਾੜਾ ਦੱਸ ਲੋ ਤੇ ਕਿੱਦਾਂ ਸਾਹਮਣੇ।
ਆ ਭਰਾ ਸਾਡੇ ਨੇ ਬਾਜੀ ਕਰਾਈ।
ਕਿੱਦਾਂ ਫਿਰ, ਕਿਹੜਾ ਪਿੰਡ ਆ? ਅੱਛਾ ਰਾਮ।
ਤੋਂ ਔਖੇ ਹੋ ਭਾਈ ਯਾਰ, ਕਿ ਸਾਨੂੰ ਆਪਣੇ ਕੋਲੋਂ ਦੇ ਦੇ, ਚੈੱਕ ਰੱਖ ਦੇ ਸਾਡੇ।
ਅੱਛਾ, ਤੁਸੀਂ ਇੱਥੇ ਦੇ ਹੀ ਆ।
ਜਰਾਮ ਵਾਲਿਆਂ ਤਾਂ ਬਥੇਰਾ ਇੱਥੇ ਮਾਲ
ਰਾਤ ਨੂੰ ਏਦਾਂ ਕਹਿ।
ਨਹੀਂ ਨਹੀਂ।
ਨਹੀਂ, ਉਹਦਾ ਬਈ ਮੋਕ ਹੀ ਆ।
ਸ਼ਸ਼ੀ ਚੱਲ ਗਿਆ। ਅੱਛਾ, ਕਿੱਦਾਂ ਫੇ? ਉੱਤੋਂ ਬੜੀ ਜਲਦੀ ਭੱਜਦੇ ਸਾਂ, ਗਰਮੀ ਲੱਗਦੀ।
ਹੈ ਸਟਾਰਟ Kabootar ਉੱਡੇ ਹੈਗੇ ਚਾਲੀ ਪੰਜਾਹ ਤਾਂ ਨਾਲ ਦੇ ਪਿੰਡ ਉੱਡਦੇ ਆ।
ਕਿੰਨੇ ਸਹੀ ਆ ਹੁਣ?
Kabootar ਸਹੀ ਆ।
ਸੋਲਾਂ। ਹਾਂ ਬਾਬੇ, ਉਹ ਕਿੱਦਾਂ, ਕਿੱਥੇ ਰਹਿੰਦੇ ਆ? ਆ ਸੇਵਾ ਕਿੱਥੇ ਚੱਲਦੀ ਪੂਰੀ?
ਕੀ ਕਹਿੰਦਾ ਭਾਈ?
ਨਹੀਂ ਨਹੀਂ, ਆ ਸਾਡੇ ਉਸਤਾਦ ਜੀ, ਇਹਨਾਂ ਤੋਂ ਅਸੀਂ ਜੋੜਾ ਲਿਆਂਦਾ, ਬੱਚੇ ਕੋਈ ਵੀ ਨਹੀਂ ਉੱਡੇ।
ਦਸ ਤੋਂ ਆਏ ਤੇ ਉੱਡਦੇ, ਦਸ ਪੰਜ ਦੀ ਹਾਲ ਤੇ।
ਇਹਨਾਂ ਕੋਲ ਲਿਆਂਦੇ, ਸਾਡੇ ਉੱਡੀ ਜਾਂਦੇ, ਇਹਨਾਂ ਦੇ ਨਹੀਂ
ਆਠ ਆਠ ਹੋਲੇ ਦਸ।
ਇਹਨਾਂ ਕੋਲ ਲਿਆਂਦੇ।
ਉਹ ਮੁੰਡੇ ਸੇਵਾਦਾਰ ਤੇ ਵੀ ਮਾਰੋ ਉਹ ਪਿੱਛੇ।
ਚਾਲੀ ਤਾਂ ਹਾਰਟ ਤੇ ਉੱਡਦੇ, ਪੰਜ ਠੱਕਰਵਾਲ ਵਾ, ਕੋਈ ਰਹਾਲੀ ਚਲ
ਇਹਦਾ ਪਿੱਛੇ ਸਨਮਾਨ ਹੋਣਾ ਅੱਜ।
ਮੁੰਡਿਆਂ ਦੇ ਖੱਟੀ ਪੱਗ ਵਾਲਿਆ ਦਸ ਤੇਰਾਂ।
ਅੱਜ? ਕਾਹਦੇ ਨਾਲ?
ਕਹਿੰਦਾ ਆਵੇ ਹਾਰਟ ਤੇ ਉਧਰ ਨੂੰ ਹੋ ਜਾਓ।
ਟੀਵੀਐਸ ਮੋਟਰਸਾਈਕਲ ਨਾਲ।
ਹਾਂਜੀ।
ਬਾਰਾਂ ਟਾਈਮ ਲੱਗਾ ਹਣ ਕੀ ਹੈ ਕਿ ਇੱਕ ਇੱਕ ਮਿੰਟ ਬਾਅਦ Kabootar ਚੈੱਕ ਕਰਨਾ, ਜਦੋਂ ਰੋਟੀ ਖਾ ਕੇ ਆਉਂਗੇ ਜਿਹੜੇ ਹੋਏ ਜੈਸ ਕਰਦੇ ਨਾ ਕਰਦੇ ਬਾਕੀ।
ਸਾਰੇ ਸਹੀ ਕਰਾ ਲਾ ਇੱਕ ਵਾਰੀ ਭਾਜੀ।
ਤੂੰ ਆ ਜਾ ਥੱਲੇ ਆ ਜਾ।
ਹਾਲਟੇ ਜਾ ਕੇ ਚੈੱਕ ਕਰ ਲਾ।
ਹਾਂ, ਹਾਰਟ ਚੈੱਕ ਕਰਾ ਲਾ ਤਾਂ।
ਕਾਪੀ ਲੈ ਜਾ।
ਚਲੋ ਖਾਈਏ ਯਾਰ। ਠੀਕ ਲੈ ਖਾਣਾ ਤੂੰ?
ਕੀ ਲੰਗਰ?
ਹੂੰ।
ਖਾ ਲਾ, ਮੈਨੂੰ ਕਹਿੰਦਾ ਤੂੰ ਮਾੜਾ ਮੋਟਾ।
ਚੱਲ ਲੋ ਵੀ ਬਾਬੇ, ਲੰਗਰ ਆ ਪਿਆ ਤੇ Kabootar ਕਈ ਭਰਾਵਾਂ ਦੇ ਭੱਜ ਗਏ ਆ, ਘੱਟੋ ਘੱਟ ਚਾਲੀ Kabootar ਕੱਟੇ ਗਏ ਤੇ ਲੰਗਰ ਵਾਲੇ ਖਾਣ ਵਾਲੇ ਥੋੜੇ ਹੀ ਬੰਦੇ ਰਹਿ ਗਏ ਆ। ਹੈ ਭਈਆ, ਮੈਂ ਕਿਹਾ ਬੰਦੇ ਘਟ ਗਏ ਆ, ਬੰਦੇ ਗਏ ਚੱਲ ਤੇ ਲੰਗਰ ਹੁਣ ਵੱਧ ਜਾਣਾ ਹੈ, ਜਿਹੜੇ ਜਿਹੜੇ ਰਹਿ ਗਏ ਉਹਨਾਂ ਨੂੰ ਡੋਲੂਆਂ 'ਚ ਪਾ ਕੇ ਦੇਣਾ ਹੈ।
ਉਹ ਅੱਧਾ ਲੰਗਰ ਹਾਲਟੇ ਲੈ ਜਾਓ, ਉੱਥੇ ਚਾਲੀ Kabootar ਤਾਂ ਉੱਥੇ ਫਿਰਦੇ ਆ।
ਉੱਥੇ ਛੱਡ ਲੋਗੇ ਬਾਈ।
ਬਾਬਾ ਕੀ ਹਾਲ ਚਾਲ ਆ?
ਵਧੀਆ ਵਧੀਆ ਭਾਜੀ।
ਕਿਹੜਾ ਪਿੰਡ ਵੀਰੇ?
ਭਾਜੀ ਪੱਟੀ ਪਿੰਡ ਆਪਣਾ ਜੀ।
ਪੱਟੀ?
ਹਾਂਜੀ ਭਾਜੀ।
ਇਹ ਕਿੱਥੇ ਪੈਂਦਾ?
ਭਾਜੀ ਆ ਨਾਲੇ ਪਿੰਡ ਵਾ ਬੋਹਣ ਪੱਟੀ, ਬੋਹਣ ਪੱਟੀ ਸੁਣਿਆ ਹੋਣਾ।
ਇੱਥੇ ਬੌਣ ਪੱਟੀ ਨਹੀਂ, ਅਸੀਂ ਇੱਧਰਲੇ ਇਲਾਕੇ ਚ ਆਏ ਬਹੁਤ ਘੱਟ ਆ ਯਾਰ, ਅਸੀਂ ਉਧਰ ਉਧਰ ਨੂੰ ਜਾਈਦਾ।
ਹਾਂਜੀ ਪੱਟੀ ਪਿੰਡ ਵਾ। ਹਾਂਜੀ ਹਾਂਜੀ ਪੱਟੀ ਪਿੰਡ ਵਾ ਆਪਣਾ, ਹਰੀਆਂ ਵੇਲਾਂ ਗੁਰਦੁਆਰਾ ਸੁਣਿਆ ਬੋਹਣ ਦੇ ਵਿੱਚ, ਬਸ ਉਹਦੇ ਨਾਲੇ ਪਿੰਡ ਆ ਆਪਣਾ।
ਹਾਂ ਹਾਂ ਹਾਂ, ਅੱਛਾ ਉਧਰ ਆ ਨਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹੋਰ ਛੱਡਿਆ ਫਿਰਦਾ?
ਹਾਂਜੀ ਛੱਡਿਆ ਫਿਰਦਾ, ਹਾਂਜੀ ਸਾਹਮਣੇ ਫਿਰਦਾ।
ਚੱਲ ਵਧੀਆ, ਪਰਮਾਤਮਾ ਮਿਹਰ ਕਰੇ ਹਨਾ।
ਹਾਂਜੀ ਹਾਂਜੀ ਅੱਜ ਤਾਂ ਇੱਕ ਵਾਰੀ ਵੀ ਨਹੀਂ ਟਾਈਮ ਲੱਗਾ ਉੱਥੇ। ਦੇਖੋ ਬਾਕੀ ਕਿਰਪਾ ਮਹਾਰਾਜ ਦੀ।
ਚੱਲ ਬਾਬਾ ਮਿਹਰ ਕਰੂ।
ਹਾਂਜੀ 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 ਹਾਂਜੀ
ਕਿਸਮਤ ਦੇਖ ਵੀਰੇ, ਕਿਸਮਤ ਸਭ ਤੋਂ ਪਹਿਲਾਂ। ਐਨਾ ਖਿਡਾਰੀਆਂ 'ਚ ਖੇਡਣ ਡਏ ਯਾਰ, ਹੁਣ ਇੱਥੇ ਚਾਲੀ ਪੰਤਾਲੀ ਭੱਜ ਗਏ ਆ ਵਿਹਲੇ ਟਾਈਮ 'ਚ ਹੀ।
ਹਾਂਜੀ। ਨਹੀਂ ਆਪਣਾ ਇੰਨਾ ਹੈਗਾ ਵੀ ਹਾਲੇ ਭੱਜਿਆ ਨਹੀਂ, ਜਿੱਦਾਂ ਜਾਂਦੇ ਨਹੀਂ ਆਪਣੇ।
ਉਹਨਾਂ ਨਾਲ ਤਾਂ ਚੰਗੇ ਆ। ਚੱਲ ਨਾ ਭੱਜੇ, ਬਾਬਾ ਮਿਹਰ ਰੱਖੇ।
ਹਾਂਜੀ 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 ਬਾਕੀ ਬਾਕੀ ਪਤਾ ਨਹੀਂ ਹੁਣ ਕੀ ਬਣਦਾ ਜੀ ਲੋਟ।
ਆਇਓ ਫਿਰ ਉੱਥੇ ਚੱਲਦੇ ਆ ਹੁਣ, ਉੱਥੇ ਹੀ ਮਿਲਦੇ ਆ।
ਚਲੋ ਜੀ ਠੀਕ ਆ ਜੀ।
ਹਾਂ
ਦੇਖੀ ਜਾਂਦੇ ਆ ਕੰਮ।
ਆ ਜਾ ਆ ਜਾ।
ਪਾਣੀ ਪੀਣਾ
ਭੈਣ ਮੇਰੇ ਤਾਂ ਟਾਇਰ ਸੜ ਗਏ।
ਆਪਾਂ ਹੀ ਨਹੀਂ ਗਲਾਸ ਲੈ ਕੇ ਆ।
ਬਾਬੇ ਦੀ ਮਿਹਨਤ ਬੋਲਦੀ ਹੈ, ਸੇਵਾ ਫੁੱਲ ਚੱਲਦੀ ਬਈ। ਆ ਵੀ ਦੇਣੀ ਗੱਡੀ ਹੈ ਸ਼ਸ਼ੀ, ਮੈਂ ਗੱਡੀ ਦੇਣੀ ਆ। ਅੱਛਾ ਕਿੱਦਾਂ ਕਿੰਨੇ ਰਹਿ ਗਏ ਤੇਰੇ ਹਿਸਾਬ ਨਾਲ ਅੰਦਾਜ਼ਾ?
ਬਸ ਵਧੀਆ, ਠੀਕ ਠਾਕ ਆ। Kabootar ਹੈਗੇ ਆ ਪੰਦਰਾਂ ਕੁ ਰਹਿ ਗਏ ਆ।
ਇੰਨੇ ਕੀ ਆ ਨਾ ਉਹ ਵੀ ਪੁੱਤਰ।
ਹਾਂ, ਟਾਈਮ ਬਾਰਾਂ ਕੁ ਦਾ ਹੋ ਹੀ ਗਿਆ ਹੋਣਾ।
ਇੱਕ ਵਾਰ ਚੱਲਾ।
ਇੱਕ ਵਜੇ ਚੱਲਾ।
ਹਾਂ, ਗਰਮੀ ਬਹੁਤ ਆ, ਮੇਰੇ ਹਿਸਾਬ ਨਾਲ ਔਖਾ ਹੀ ਦੋ ਨੂੰ ਜਾਣੀ ਆ।
ਹਾਂ ਬਸ। ਗਰਮੀ ਬਹੁਤ ਜ਼ਿਆਦਾ। ਹੂੰ, ਤਿੰਨ ਤਾਂ ਵੱਜੇ ਜਾਣੇ ਆ।
ਹੈਂ,
ਪੰਦਰਾਂ Kabootar ਤਿੰਨ ਕੁ ਤਾਂ ਵਜਾਊਗੇ।
ਉਧਰ ਜਾਣੇ ਵੀ ਆ, ਜਿੱਦਾਂ ਹੁਣ ਚਕਰੀ ਮਾਰ ਕੇ ਗਏ, ਬਚਾਉਣੇ ਵੀ ਨਹੀਂ।
ਹਾਂ ਹਾਂ, ਇਹ ਤਾਂ ਹੈ।
ਬਾਕੀ ਦੇਖੋ ਅੱਜ ਕਿੱਦਾਂ ਫਿਰ ਖੁਸ਼ਖਬਰੀਆਂ ਦਿੰਦੇ ਕਿ ਨਹੀਂ ਦਿੰਦੇ ਹੈ।
ਸਹੀ ਗੱਲ, ਨਹੀਂ ਦਵਾਂਗੇ ਖੁਸ਼ਖਬਰੀ ਅੱਜ ਤਾਂ।
ਅੱਜ ਤਾਂ ਆਸ ਹੈਗੀ ਆ, ਪੂਰੀ ਆਸ ਹੈਗੀ ਆ, ਬਾਕੀ ਪਰਮਾਤਮਾ ਦੇ ਹੱਥ ਆ। ਇੰਨੇ ਵਜੇ ਤੱਕ ਵੀ ਉੱਡ ਗਏ, ਕਿਉਂਕਿ ਬਿਮਾਰ Kabootar ਆ ਕਿ ਨਹੀਂ ਹਿੱਲੇ, ਇੰਨੇ ਤੱਕ ਵੀ ਉੱਡੀ ਜਾਂਦੇ ਆ ਵਧੀਆ, ਪਰ ਕਰੂਗੀ ਅੱਜ।
ਸਹੀ ਗੱਲ ਆ।
ਹਜੇ ਤੱਕ ਤਾਂ ਪੱਲੇ ਸੋਹਣੇ ਚੱਲਦੇ ਆ, ਬਾਕੀ ਦੇਖੋ ਰੱਬ ਰੱਖਾ। ਦੋ ਕੁ ਤਾਂ ਦੇ ਵੜਦੇ ਪਏ ਹਿੱਲੇ, ਜਿਹੜੇ ਥੱਲੇ ਰਹਿ ਗਏ ਇੱਧਰ ਨੂੰ ਲੰਘ ਗਏ। ਹੁਣ ਵੜਨੇ ਵੀ ਆ, ਹੁਣ ਵੜਨੇ ਵੀ ਆ।
ਨਹੀਂ ਆ।
ਲੋ ਜੀ ਬਾਬੇ, ਮੇਲਾ ਹੋ ਗਿਆ ਲਾਗੇ, ਉੱਧਰ ਰਹਿ ਗਏ ਆ ਛੇ ਕੁ, ਪੰਜ ਛੇ Kabootar ਰਹਿ ਗਏ ਬਸ।
ਭਾਜੀ ਵਧੀਆ ਚੱਲਦੀ ਬਾਜੀ ਐਨ ਇੱਕ ਨੰਬਰ ਭਾਜੀ, ਐਨ ਵਧੀਆ, ਬੰਦਿਆਂ ਨੇ ਕੋਈ ਨਹੀਂ ਕੀਤਾ ਇਦਾਂ ਦੀ ਗੱਲਬਾਤ ਭਾਜੀ।
ਮੈਂ ਇੱਕ ਨੰਬਰ ਸ਼ਾਂਤੀ ਪੂਰੀ। ਹਾਂ, ਸਾਰੇ ਆਪਦੇ ਆਪਦੇ ਬੈਠੇ ਆ ਨਾ।
ਬਹੁਤ ਵਧੀਆ, ਸਾਰੇ ਮੁੰਡਿਆਂ ਨੇ ਐਨ ਵਧੀਆ ਸਹਿਯੋਗ ਦਿੱਤਾ।
ਹਾਂ
ਇਦਾਂ ਕਰਾਇਆ ਕਰੋ ਬਾਈ ਬਾਜ਼ੀਆਂ ਯਾਰ।
ਸਹੀ ਗੱਲ ਆ, ਹੋਣੀ ਵੀ ਇੱਦਾਂ ਹੀ ਚਾਹੀਦੀ ਆ।
ਧੰਨਵਾਦ ਜੀ। ਸਨੀ ਭਾਜੀ ਚੰਗਾ ਵੀਰ।
ਹਾਂ
ਆਦੇ ਬੱਚੇ ਜਾਂ ਥਾਪਾ ਕੁੱਟਦੇ।
ਲੋ ਬਾਬੇ, ਸਤਾਹਠ ਉੜੇ। ਕਿੰਨੇ? ਇਕਾਹਠ ਉੜੇ ਸੀ। ਇਕਾਹਠ ਦੇ ਬੰਦੇ ਆਹ ਹੀ ਆ ਬਸ,
ਆਹ ਹੀ ਰਹਿ ਗਏ ਬਸ।
ਆਹ ਬੰਦੇ ਆ। ਡੇਢ ਵਜੇ
Kabootar ਕਿੰਨੇ ਰਹਿ ਗਏ ਭਾਈ? ਅੱਠ ਅੱਠ Kabootar ਸਹੀ।
Kabootar ਅੱਠ ਜੀ,
ਅੱਠ Kabootar ਪੱਟ ਕੇ ਬੰਦੇ ਆ।
ਅੱਠ Kabootar ਰਹਿ ਗਏ ਜੀ ਡੇਢ ਵਜੇ।
ਹੱਥ ਦੇ ਵਿੱਚ ਦਸ ਬੰਦੇ ਆ, ਦੋ ਕਾਪੀ ਵਾਲੇ।
ਬਦਲੇ ਆਲਟਾ ਬਦਲਾ ਜ਼ਿਲ੍ਹਾ ਹੁਸ਼ਿਆਰਪੁਰ।
ਹਾਂਜੀ Gopi ਭਾਜੀ, ਕਿੱਦਾਂ ਫੇ?
ਸੱਤ ਰਹਿ ਗਏ, ਸੱਤ।
ਹੂੰ, ਫਿਰਦੀ ਆਪਣੇ ਵਾਲੀ?
ਹਾਂ ਹਾਂ, ਵਰਦੀ ਵਰਦੀ।
ਹੂੰ। ਹੋਰ ਸ਼ੀਲੇ ਭਾਜੀ?
ਫਿਰਦੀ ਆ। ਵਧੀਆ ਵਧੀਆ ਵਾ, ਪਸੀਨਾ ਪਸੀਨਾ ਹੋਈ ਪਏ ਆ।
ਟਾਈਮ ਕਿੰਨਾ ਹੋ ਗਿਆ?
ਦੇਖ ਲਓ।
ਹੈਂ, ਟਾਈਮ ਡੇਢ।
ਟਾਈਮ ਡੇਢ ਦਾ ਟਾਈਮ ਆ, ਠੀਕ ਆ।
ਹਾਂ, ਡੇਢ ਦਾ ਟਾਈਮ ਆ, ਸੱਤ ਰਹਿ ਗਏ ਆ।
ਗਰਮੀ ਵੀ ਬਹੁਤ ਆ ਨਾ ਅੱਜ।
ਗਰਮੀ ਬਹੁਤ ਜ਼ਿਆਦਾ ਆ। ਆ ਦੇਖ ਲਾ ਤੂੰ, ਇੰਨੇ ਕੁ ਰਹਿ ਗਏ ਬਾਈ ਦੇ ਬੰਦੇ ਵੀ ਦੇਖ ਲਾ, ਇੰਨੇ ਕੁ ਰਹਿ ਗਏ ਆ ਥੋੜੇ ਜਿਹੇ।
ਬੰਦੇ ਤਾਂ ਦਸ ਬਾਰਾਂ ਕੀ ਰਹਿ ਗਏ ਆ।
ਪਾਣੀ ਪਾਣੀ ਪੀਓ ਪਾਣੀ। ਸਾਡੇ ਇੱਕ ਤੇ ਟਾਈਮ ਕਿਹੜਾ ਆ? ਦੇਖ ਲਈਏ Kabootar.
ਹੋਰ ਸ਼ੀਲੇ ਕਿੱਦਾਂ?
ਬਸ ਵਧੀਆ ਵਧੀਆ।
ਕਿੰਨੇ ਰਹਿ ਗਏ ਫਿਰ?
ਮਾਂ ਫਿਰਦੇ ਆ ਵੀਰੇ, ਪੰਜ ਕੇ ਫਿਰਦੇ ਆ ਹੁਣ ਲੱਗਦਾ ਹੈ।
ਹਾਂ, ਸੱਤ ਅੱਠ ਹੈਗੇ, ਸੱਤ ਕਿਆ। ਟਾਈਮ ਦੋ ਵਜੇ ਦੇ ਲਗਭਗ ਹੋ ਗਿਆ ਤੇ ਬਤਾਲੀ ਦਾ ਟੈਂਪਰੇਚਰ ਆ ਮਿੱਤਰੋ।
ਹਾਂ, ਸਹੀ ਆ, ਤਾੜ ਤਾੜ ਡਿੱਗੀ ਜਾਂਦੇ ਆ।
ਗਰਮੀ ਇੰਨੀ ਕੁ ਆ ਨਾ, ਹਾਲਤ ਨਹੀਂ ਦੱਸ ਸਕਦੇ ਤੁਹਾਨੂੰ। ਪੜਾਕ ਪੜਾਕੀ ਹੋਣ ਡਈ ਆ ਹੁਣ। ਦੇਖਦੇ ਆ ਅੱਜ ਕੀ ਬਣ। ਮੇਰਾ ਬੰਦੇ ਵੀ ਇੱਧਰ ਗੈਸ ਕੱਢਣ ਲੱਗ ਪਏ ਆ, ਠਾਹ ਠਾਹ ਹੀ ਚਲਾਉਣ ਡੇ ਪਟਾਕੇ। ਠਾਹ ਠਾਹ ਕਰਨੀ ਨਹੀਂ ਗਰਮੀ ਦਾ ਪਾਣੀ ਪੀ ਪੀ ਕੇ।
ਨਹੀਂ ਨਹੀਂ।
ਪਿਆਜ਼ ਨਹੀਂ ਖਾਦੇ।
ਕਿੱਦਾਂ ਫਿਰ, ਕੀ ਬਣੀ ਜਾਂਦਾ?
Kabootar ਇਸ ਟਾਈਮ ਭਾਜੀ ਸੱਤ ਅੱਠ ਜੈਸੇ ਆ, ਸੱਤ ਅੱਠ ਜੈਸੇ ਆ ਭਾਜੀ।
ਅੱਜ ਗਰਮੀ ਬਾਹਲੀ ਆ ਸਾਲੀ, ਬਾਹਲੀ ਗਰਮੀ। ਕੋਈ ਨਹੀਂ ਕੋਈ ਨਹੀਂ, ਵਧੀਆ ਬਾਜੀ ਬਹੁਤ ਸੋਹਣੀ ਹੋਣ ਡਈ ਐ, ਐਨ ਸ਼ਾਂਤ ਤਰੀਕੇ ਨਾਲ।
ਹਾਂਜੀ।
Kabootar ਚੱਲ ਗਏ ਨਾ ਟਾਈਮ ਨਾਲ ਅੱਜ ਸਾਰੇ ਸਾਲੇ।
ਇਹ ਵੀ ਚੱਕਰ ਪੈ ਗਿਆ।
ਹੂੰ, ਉੱਲੇ ਤੇ ਹੀ ਚੱਲ ਗਏ Kabootar.
ਹੂੰ
ਇਹ ਆ ਵੀ ਬਾਈ Gopi ਮਾਲਕ
ਛੱਬੀ ਕੁ ਤਾਂ ਰਹਿ ਗਏ ਸੀ ਪਹਿਲੇ ਟਾਈਮ 'ਚ, ਛੱਬੀ Kabootar ਰਹਿ ਗਏ ਸਾਰੇ।
ਹਾਂ,
ਕਿੰਨੇ ਤਰੇਹਠ ਸੀ?
ਕਾਟ ਹੁੰਦੀ ਜੀ, ਕਾਟਾਂ 'ਚ ਸੱਤ ਉੜਦੇ ਆ ਹੁਣ।
ਕਾ ਕੱਟ ਕਾਟਾਂ 'ਚ
ਮਾੜਾ ਜਿਹਾ ਬੋਲੀ, ਕਿਹੜੇ ਕਿਹੜੇ ਸਹੀ ਉੱਤੇ ਹੌਲੀ ਹੌਲੀ ਬੋਲਦੇ ਬਸ ਭਾਵੇਂ।
ਸੱਤਾਂ ਦੇ ਵਿੱਚ ਹੈਗਾ ਜੀ ਇੱਕ ਗੋ ਸੋਨੂ ਮਲਕਪੁਰ, ਜਪਜੀਤ ਥਿਆੜਾ, ਕਰਨ ਰਾਣੀਪੁਰ, ਕਾਕਾ ਸਾਂਦਰਾ,
ਇੱਕ ਹੋਰ ਆ।
ਦੂਜੀ ਕਾਪੀ ਤੇ ਭਾਜੀ ਗੁਲਾਬ ਕਰਨਾਣਾ,
ਆਪ ਨਹੀਂ ਬੋਲਿਆ Kabootar.
ਹੈਪੀ ਖਨੌੜਾ,
ਗੁਰਜੀਤ ਕੋਟਲੀ ਬੋਲਿਆ ਨੀ।
ਅਸ਼ਨੀ ਚਿੱਤੋਂ, ਜੱਸਾ ਰਾਜਪੁਰ ਦੇ ਟਾਈਮ ਆ Kabootar ਦੇ ਭਾਜੀ।
ਗਰ ਇੱਕ ਗੁਰਜੀਤ ਕੋਟਲੀ ਆ।
ਕਿੰਨੇ ਸਹੀ ਆ ਹੁਣ?
ਅੱਠ Kabootar ਸਹੀ ਆ ਜੀ।
ਅੱਠ ਆ ਸਹੀ।
ਹਾਂਜੀ,
ਤੇ ਭਾਜੀ ਹੁਣ ਪਿੰਡ ਪਿੰਡ
ਨਹੀਂ ਹੁਣ ਬੋਲਦੇ, ਹੁਣ ਬੋਲਦੇ।
ਪਿੰਡ ਬਡਲਾ ਜੀ।
ਬਡਲਾ, ਡਿਸਟ੍ਰਿਕਟ ਹੁਸ਼ਿਆਰਪੁਰ ਭਾਜੀ।
ਪਿੰਡ ਬੜਲੇ ਤੇ।
ਢਾਈ ਵਜੇ Kabootar ਭਾਜੀ ਸੱਤ ਸੱਤ ਸਹੀ ਹੈ, ਇੱਕ ਦੇ ਟਾਈਮ ਹੈ ਭਾਜੀ।
ਓਕੇ ਹੈ ਬਿੱਲੇ, ਉਦਾਂ ਕਹਿ ਹਾਂ ਸਾਰੇ ਬੰਦਿਆਂ ਨੂੰ ਵੀ ਧੁੱਪੇ ਖਲੋਣਾ ਜੀ, ਲੈ ਮੌਤ ਪੈ ਜਾਣੀ ਸਾਰਿਆਂ ਨੂੰ।
ਮੌਤ ਪੈ ਜਾਣੀ ਜੇ ਕਿਤੇ ਘਰ ਦੇ ਕਹਿ ਦੇਣ ਨਾ ਦੁਪਹਿਰ ਨੂੰ ਕੁਛ ਕਰ ਲਓ।
ਉਹ ਬੰਦਿਆਂ ਦੀ ਬਣਾ ਦੇ ਭਾਜੀ।
ਉਹ ਗਿਆ ਸੀ।
ਇਹ ਤਾਂ ਕੱਟਿਆ ਨਹੀਂ ਓਏ,
ਆਹ ਦੇ ਆਹ ਦੇ ਕੋਠੀ।
ਇਹ ਤਾਂ ਕੱਟਤਾ।
ਟਾਈਮ ਹੈ ਕਿਤੇ ਬਸ ਮੇਰੇ ਤੋਂ ਸਹੀ ਹੈ ਸਾਰੇ।
ਸਹੀ ਕਿੰਨੇ ਵਜੇ ਦੇ ਉਹ ਬੋਲਦੀ, ਕਿੰਨੇ ਵਜੇ ਤੇ ਕਿੰਨਾ ਟਾਈਮ?
ਸੋਨੂ ਮਾਲਕਪੁਰ, ਜਪਜੀਤ ਥਿਆੜਾ, ਕਰਨ ਰਾਣੀਪੁਰ, ਗੁਰਜੀਤ ਕੋਟਲੀ, ਕਾਕਾ ਸਾਂਦਰਾ, ਅਸ਼ਵਨੀ ਚਿੱਤੋਂ।
ਅਸ਼ਨੀ ਚਿੱਤੋ। ਬਸ ਇਹੀ ਕਬੂਤਰ ਸਹੀ ਹੈ ਇੱਕ ਭਾਜੀ ਇੱਥੇ।
ਕਿੰਨੇ ਹੋ ਗਏ?
ਛੇ ਸਹੀ ਆ ਜੀ ਹੁਣ।
ਛੇ ਸਹੀ ਆ ਨਾ।
ਹੈਪੀ ਖਨੌੜੇ ਤੇ ਟਾਈਮ ਆ ਭਾਜੀ।
ਹੈਪੀ ਖਨੌੜੇ ਦੇ ਟਾਈਮ। ਸੋਨੂ ਮਾਲਕਪੁਰ।
ਉਹ ਗੱਲ ਤਾਂ ਸੁਣ ਲੈ ਯਾਰ।
ਉਹ ਚੁੱਪ ਕਰ ਖਲੋ।
ਅੱਜ ਇਹ ਤੇ ਟਾਈਮ ਆ, ਸੁਣ ਲਿਓ ਟਾਈਮ ਵਾਲੇ। ਸੋਨੂ ਮਾਲਕਪੁਰ, ਜਪਜੀਤ ਥਿਆੜਾ,
ਸਹੀ ਹੈ ਤੂੰ।
ਉਹ ਸਹੀ ਵਾਲੇ
ਕਰਨ ਰਾਣੀਪੁਰ, ਗੁਰਜੀਤ ਕੋਟਲੀ, ਕਾਕਾ ਸਾਂਦਰਾ ਤਾਂ ਅਸ਼ਵਨੀ ਚਿੱਤੋਂ।
ਅਸ਼ਨੀ ਚਿੱਤੋ।
ਆ ਛਿਆਂ ਚ ਬਾਜੀ ਕਿੱਦਾਂ ਹੋ ਗਈ?
ਹੋ ਹੋ ਗਈ ਐ, ਛੇਆਂ ਦੀ ਹੋ ਗਈ ਆ ਬਾਈ।
ਕਿਸੇ ਨੂੰ ਕੋਈ ਇਤਰਾਜ਼?
ਇੱਕ ਤੇ ਟਾਈਮ ਆ, ਜੇ ਸੋਨੂ ਹੁਣਾਂ ਵਾਲਾ ਇਹਦਾ ਹੈਪੀ ਵਾਲਾ ਆ ਗਿਆ ਤਾਂ ਵਿੱਚ ਹੋ ਜਾਊਗਾ, ਕਰ ਲਵਾਂਗੇ ਅਸੀਂ।
ਉਹ ਵਿੱਚ ਹੋਊਗਾ।
ਇਹਦੀ ਮਰਜ਼ੀ ਹੋਗੀ, ਨਹੀਂ ਕਰਨਾ ਇਹ ਵੱਖਰੀ ਰੱਖ ਸਕਦਾ।
ਹਾਂ, ਨਹੀਂ ਮਰਜ਼ੀ ਨਹੀਂ, ਹੁਣੇ ਪੁੱਛ ਲੈਨੇ ਆ। ਕਿੱਦਾਂ ਬਈ
ਹੈਪੀ ਉਹ ਦੱਸ ਦੇ ਨੰਦੂ, ਜੇ ਆ ਗਿਆ ਤਾਂ ਵਿੱਚ ਕਰ ਲਾਂਗੇ ਆਪਾਂ ਤਾਂ ਕਹਿੰਦੇ ਆ।
ਕੋਟੀ ਕਿੱਦਾਂ ਵਿੱਚ ਹੈ?
ਵੇਚ ਆ।
ਜੇ ਇਹਨਾਂ ਦਾ ਹਾਂ ਨੰਦੂ ਹੁਣ ਵਾਲਾ ਸੱਤਵਾਂ ਵਿੱਚ ਹੋਊਗਾ ਜੇ ਆਇਆ।
ਆ ਗਿਆ ਉਹ ਵੀ ਕਹਿੰਦਾ ਵਿੱਚ ਕਰ ਲਵਾਂਗੇ।
ਹਾਂ, ਜੇ ਆ ਗਿਆ ਵਿੱਚ ਵਾ,
ਜੇ ਜੇ ਆ ਗਿਆ ਸੱਤਵਾਂ ਵਿੱਚ ਹੋਊਗਾ, ਬਾਕੀ ਨਾਮਾਂ ਤੇ ਉੱਡਦੇ ਆ।
ਅਨਾਮਾਂ ਤੇ ਉੜਦੇ ਆ। ਦੋ ਚਾਲੀ ਤੱਕ ਉਹਦਾ ਟਾਈਮ ਆ ਭਾਜੀ ਉੱਤੇ।
ਦੋ ਚਾਲੀ ਤੱਕ ਉਹਦਾ ਟਾਈਮ ਆ।
ਹੋ ਗਏ।
ਹੁਣ ਛੇਆਂ ਚ ਬਾਜੀ ਆ ਬਈ, ਛੇਆਂ ਚ ਆਸ਼ਵਨੀ ਚਿੱਤੋਂ, ਸੋਨੂ ਮਾਲਕਪੁਰ, ਜਪਜੀਤ ਥਿਆੜਾ, ਕਰਨ ਰਾਣੀਪੁਰ, ਗੁਰਜੀਤ ਕੋਟਲੀ ਤਾਂ ਕਾਕਾ ਸਾਂਦਰਾ। ਬਸ ਇਹਨਾਂ ਛੇਆਂ ਚ ਹੀ ਆ ਬਾਈ। ਫੇਰ ਕਿ ਮੇਰਾ ਨਾਂ ਨਹੀਂ ਲਿਖ ਹੋਇਆ, ਮੇਰਾ ਇੱਧਰ ਉਧਰੋਂ ਆ ਗਿਆ।
ਜੇ ਭਾਜੀ ਸੱਤਵਾਂ ਆ ਗਿਆ ਵੀ ਵਿੱਚ ਸਾਂਝਾ ਹੀ ਹੋਊਗਾ ਦੋ ਚਾਲੀ ਤੱਕ।
ਬਸ
ਹਾਂ
ਆ ਘੰਡ ਪੂਛ ਵਾਲਾ ਆ ਬੋਤਲ।
ਆਹੋ, ਚਾਰ ਸਹੀ ਆ ਹਨਾ?
ਬੋਤਲ ਬੋਤਲ।
ਉਹ ਚਾਰ ਸਹੀ ਹੋ ਗਿਆ ਬਈ, ਚਾਰ।
ਹੈਂ, ਚਾਰ ਸਹੀ ਆ ਬਈ, ਨਾਮਾਂ ਦੇ ਹੋ ਗਏ ਚਾਰ ਹੀ ਹੈ।
ਓਏ ਚਾਰ ਹੋ ਗਏ।
ਚਾਰੇ ਨਾਮਾਂ ਦੇ ਆ ਜੀ ਇਹ,
ਚਾਰਾਂ ਨੂੰ ਹੀ ਨਾਮ ਆ,
ਹਾਂ,
ਚਾਰਾਂ ਨਾਮਾਂ। ਪਹਿਲੇ ਦੋਵਾਂ ਨੂੰ ਐਲਸੀਡੀਆਂ
ਕਾਕਾ ਸਾਂਦਰਾ,
ਉਹਦੀ ਵਧਾਈ ਹੋਵੇ ਤੇਰੀ ਗੱਲ।
ਤੇ ਦੂਜੇ ਦੋਨਾਂ ਨੂੰ ਪੱਖੇ, ਤੀਜੇ ਚੌਥੇ ਨੂੰ।
ਕਾਕਾ ਸਾਂਦਰਾ, ਕਰਨ
ਵਧਾਈਆਂ ਇਹ ਵੀ ਹੋ ਗਈਆਂ।
ਕਰਨ ਰਾਣੀਪੁਰ।
ਰਾਣੀਪੁਰ, ਇਹ ਚਾਰੇ ਕਬੂਤਰ ਸਹੀ ਆ ਭਾਜੀ, ਛੇਆਂ 'ਚ ਸਾਂਝੀ ਹੋਈ ਸੀ।
ਰਾਣੀਪੁਰ ਉੜਦੇ ਵੇ ਨਾਮਾਂ ਤੇ ਕਾਕਾ ਸਾਂਦਰਾ, ਸੋਨੂ ਮਾਲਕਪੁਰ, ਗੁਰਜੀਤ ਕੋਟਲੀ, ਕਰਨ ਰਾਣੀਪੁਰ।
ਉਹਨੂੰ ਕਿਹੜਾ ਪਤਾ ਨਹੀਂ ਕਿਹਦਾ।
ਚਾਰ ਕਬੂਤਰ ਆ, ਚਾਰੇ ਨਾਮਾਂ ਤੇ ਉੱਡਦੇ ਆ ਜੀ।
ਚਾਰੇ ਹੀ ਨਾਮ ਆ ਤਾਂ ਦੋ ਪੱਖੇ ਆ।
ਕਿੰਨਾ ਟਾਈਮ ਹੋਇਆ? ਟਾਈਮ ਵੀ ਬੋਲ।
ਐਮਾ ਜੀ ਦਾ ਡੈਨੀ ਨੂੰ ਫੋਨ ਮਾਰ,
ਟਾਈਮ ਦੋ ਚੁਰੰਜਾ ਤੇ ਬਹਿ ਗਿਆ ਬਈ ਚੌਥਾ ਕਬੂਤਰ,
ਦੋ ਚੁਰੰਜਾ ਤੇ ਚੌਥਾ ਕਬੂਤਰ।
ਉਹਨੂੰ ਕਹਾ ਜਿੱਥੇ ਬੁੜਾ ਬਾਣਾ ਥੱਲੇ ਖੜਾ ਵਾ ਉੱਥੇ ਨਾ ਜਾ, ਤੂੰ ਕਹ ਹੋਰ ਪਾਸੇ ਜਾ।
ਤਿੰਨ ਰਹਿ ਗਏ ਨਾਮਾਂ ਤੇ ਉੜਦੇ। ਚੌਥਾ ਇਹਦਾ ਪੱਖਾ।
ਤਿੰਨ ਭਾਜੀ,
ਬਿੰਦਾ ਹੈਗਾ
ਤਿੰਨ ਬੋਲੀ।
ਇਹਦਾ ਨਾਮ ਪੱਕਾ ਬਣਿਆ ਭਾਜੀ।
ਉਹ ਚੱਠੂ ਉਧਰ ਆ। ਜਾਈ ਤੂੰ ਜਿੱਥੇ ਦੌੜ ਕੇ ਜਾ ਕਬੂਤਰ ਚੱਕ ਲਿਆ।
ਉਹਨੂੰ ਪਰਨਾ ਮੈਂ ਲੈਣਾ ਸਿਰ
ਉਹ ਭਾਜੀ ਇੱਥੋਂ ਨਿਗਾਹ ਰੱਖੀ ਬਾਬੇ ਭਾਜੀ।
ਚੱਲ ਚੱਲ ਚੱਲ, ਮੈਂ ਹੈਗਾ।
ਉਹਨੂੰ ਫੋਨ ਮਾਰ ਦੇ, ਕੋ ਸਕੂਲ ਤੋਂ ਡਿੱਗਾ ਤੁਹਾਡੀ ਕੋਲ।
ਉਹ ਕਿੱਥੇ ਗਿਆ?
ਤੁਹਾਡੇ ਪਿੰਡ ਬਹੁਤ ਪਾਣੀ ਪੀ ਹੋਇਆ।
ਉਹ ਸਿਰ ਤੇ ਪਰਨਾ ਬੰਨ ਪਹਿਲਾਂ। ਅੱਛਾ ਚੱਲ ਜਾ ਸਾਹਮਣੇ ਚੱਲ ਜਾ।
ਬਾਬੇ ਉਧਰੋਂ ਆਪਣੀ ਤੀਜੀ ਕੱਟੀ ਗਈ ਆ ਤੇ ਆਹ ਫਿਰਦੀ ਉਧਰੋਂ ਬਾਜੀ ਨਿਬੜ ਗਈ ਵੀਰੇ, ਸਾਰੀ ਬਹਿ ਗਏ ਆ ਤੇ ਆਪਣੀ ਆਹ ਫਿਰਦੀ। ਇਹ ਇਕੱਠੇ ਹੀ ਪਿੰਡ ਸੀਗੇ, ਸਵੇਰ ਦੀ ਜਾਈ ਆਈ ਜਾਂਦੀ ਸੀਗੀ ਤੇ ਹੁਣ ਇੱਥੇ ਖੜ ਗਈ ਆ, ਉਧਰੋਂ ਬਾਜੀ ਨਿਬੜ ਗਈ ਆ। ਲਓ ਵੀ ਆਹ ਸ਼ੇਰਨੀ ਨੇ ਆਪਣਾ ਨਾਂ ਉੱਚਾ ਕੀਤਾ ਅੱਜ ਤੇ ਬਹੁਤ ਸੋਹਣੀ ਉੜੀ। ਉਹ ਇਹ ਆਪਣੀ ਘਰੋਂ ਭੱਜ ਗਈ ਸੀ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਜਿੱਦਾਂ ਆਪਣਾ ਨਾਲ ਦੇ ਪਿੰਡੋਂ ਲਾਹ ਕੇ ਲਿਆਂਦਾ ਸੀ, ਸ਼ਾਮ ਨੂੰ ਫੇਰ ਉਦਾਂ ਹੀ ਕਰਨ ਲੱਗ ਪਈ, ਉਸ ਪਿੰਡ ਨਾਲ ਲਈ ਪਿੰਡ ਸੀ, ਉੱਥੇ ਜਾਣ ਲੱਗ ਪਈ। ਤੀਜੇ ਨੰਬਰ ਤੇ ਕੱਟੀ ਗਈ ਪਰ ਫੇਰ ਆ ਗਈ, ਬੈਠੀ ਲਾਸਟਾਂ ਤੇ ਹੀ ਐਂਡ ਤੇ ਆ ਕੇ, ਜਿੱਦਾਂ ਮਤਲਬ ਸਾਰੇ ਬਹਿ ਬੂ ਗਏ ਸੀ ਕਬੂਤਰ, ਉਦੋਂ ਕੁ ਬੈਠੀ ਇਹ। ਤੇ ਚਲੋ ਜੋ ਵੀ ਆ, ਤੀਜਾ ਨੰਬਰ ਆਪਣਾ ਬਣਿਆ, ਬਹੁਤ ਵਧੀਆ ਹਨਾ। ਤੇ ਪੱਖਾ ਆਇਆ ਆਪਾਂ ਨੂੰ ਤੀਜਾ ਨੰਬਰ, ਤੇ ਦੂਜਾ ਤੇ ਪਹਿਲਾਂ ਐਲ ਸੀ ਡੀ ਸੀਗੀ ਤੇ ਆ ਸਕਦੀ ਸੀ, ਪਹਿਲੀ ਵੀ ਆ ਸਕਦੀ ਹੈ ਨਾ, ਜਿਹਨੂੰ ਜੇ ਜਾਣ ਦੀ ਜਿੱਦਾਂ ਆਦਤ ਨਾ ਹੁੰਦੀ। ਐਂਡ ਨੂੰ ਉੱਦਾਂ ਹੀ ਕਰਨ ਲੱਗ ਪਈ ਸੀ ਜਾਣ ਨੂੰ। ਨਾਲੇ ਇਹਦੇ ਪੱਲੇ ਬਾਬੇ ਤੁਹਾਨੂੰ ਦਿਖਾਵਾਂ, ਜੇ ਤੁਸੀਂ ਕਹੋ ਵੀ ਇਹ ਛੱਡੀ ਕਿਉਂ ਆ, ਬਸ ਇੰਨਾ ਸੀ ਵੀਰੇ, ਇਹ ਆਪਣੇ ਹੀਰੇ ਆ ਸਮਝ ਲਓ, ਜਿਹੜੇ ਇਹ ਕਬੂਤਰ ਆ ਨਾ, ਆਪਾਂ ਛੱਡਦੇ ਨਹੀਂ ਇਹਨਾਂ ਨੂੰ ਸਿੱਧੇ। ਅੱਜ ਅੱਕ ਕੇ ਛੱਡਣਾ ਪੈ ਗਿਆ ਕਿਉਂਕਿ ਸਿਰ ਤੋਂ ਦੀ ਪਾਣੀ ਲੰਘ ਗਿਆ ਸੀ ਹਨਾ, ਕਬੂਤਰ ਬਿਮਾਰ ਸੀ, ਇਸ ਕਰਕੇ ਇਹ ਬਿਮਾਰ ਵੀ ਜ਼ੋਰ ਮਾਰਦੇ ਆ ਵੀਰੇ, ਪੂਰਾ ਸਿਰਾ ਕਰਾ ਦਿੰਦੇ ਹਨਾ। ਤੇ ਬਹੁਤ ਸੋਹਣੀ ਉੜੀ ਅੱਜ ਵੀਰੇ, ਚੁਤਾਲੀ ਪੰਤਾਲੀ ਦਾ ਟੈਂਪਰੇਚਰ ਸੀਗਾ ਤੇ ਪੰਤਾਲੀ ਟੈਂਪਰੇਚਰ ਦੇ ਵਿੱਚ ਇਹਨੇ ਸਿਰਾ ਕਰਾਇਆ। ਹੁਣ ਰਿਹਾਇਸ਼ੀ ਜੇ ਕੱਢਣ ਦੀ ਨੂੰ ਗਲੂਕੋਸ਼ ਵਾਲਾ ਪਾਣੀ ਦਿੱਤਾ ਨਾ, ਤੇ ਉਹ ਕੱਢਦੀ ਪਈ ਆ। ਤੇ ਕਰੋ ਤੁਹਾਡੀਆਂ ਦੁਆਵਾਂ ਬਾਬਿਓ ਸਾਰਿਆਂ ਦੀਆਂ ਲੱਗੀਆਂ ਨਾ, ਜਿੰਨੇ ਵੀ ਵੀਰਾਂ ਨੇ ਕਮੈਂਟ ਕੀਤੇ ਸੀ। ਤੇ ਉਹ ਨਾ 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 ਖਾਈ ਨਾ ਖਾਈ ਨਾ ਖਾਈ ਨਾ ਖਾਈ ਨਾ। ਬਾਬੇ ਉਹ ਲੇਟ ਹੋ ਗਏ ਸੀ, ਇਸ ਕਰਕੇ ਇਹਨਾਂ ਨੂੰ ਸਿਰਫ ਚਾਰ ਚਾਰ ਬਦਾਮ ਪਾਏ ਆ, ਸਵੇਰੇ ਕੱਢਣੇ ਆ ਕਬੂਤਰ, ਦੋ ਬੰਦੀਆਂ ਤਾਂ ਅੱਗੇ ਹੋ ਗਈਆਂ ਹਨਾ। ਤੇ ਆ ਦਹੀਂ ਦੇ ਦੇਣਾ ਇਹਨਾਂ ਨੂੰ, ਚਾਰ ਚਾਰ ਬਦਾਮ ਪਾ ਕੇ ਨਾ ਉੱਤੋਂ ਦੀ ਦਹੀਂ ਦੇ ਦਾਂਗੇ ਬਸ, ਜਿਹੜੀ ਭੁੱਖ ਭੁੱਖਾ ਰਿਕਵਰੀ ਹੋ ਜਾਊਗੀ ਇਹਨਾਂ ਦੀ, ਤਾਕਤ ਮਿਲ ਜਾਊਗੀ ਇਹਨਾਂ ਨੂੰ। ਇਹਨਾਂ ਨੂੰ ਵੀ ਕੱਢੀਏ ਹੁਣ, ਛੱਡ ਲਈਏ ਹਨਾ। ਕਹਿੰਦੇ ਜਦੋਂ ਦਿਨ ਸਿੱਧੇ ਹੁੰਦੇ ਆ ਪਰਮਾਤਮਾ ਵੱਲੋਂ, ਹੁਣ ਕੱਢ ਲਓ, ਜੋ ਹੁੰਦਾ ਨਾ ਬਾਲਟੀਆਂ ਭਰ ਭਰ ਕੇ ਕੱਢ ਲਓ। ਤੇ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ, ਮੈਂ ਪੜ੍ਹਦਾ ਹੁੰਦਾ ਤੇ ਪੜ੍ਹ ਕੇ ਜਿਹੜਾ ਵੀ ਵਧੀਆ ਕਮੈਂਟ ਹੋਇਆ ਕਰੂ ਉਹ ਚੱਕ ਕੇ ਪਿੰਨ ਕਰ ਦਿਆ ਕਰਾਂਗੇ, ਜਿਹੜਾ ਸਾਰਿਆਂ ਤੋਂ ਘੈਂਟ ਹੋਇਆ ਕਰੂਗਾ।